ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸਾਧ ਸੰਗਤ ਦੇ ਚਰਨ ਕਮਲਾਂ ਪਾਸ ਬੇਨਤੀ ਹੈ, ਜੋ ਗੱਲ ਮੈਂ ਇਸ ਵੀਡੀਓ ਦੇ ਵਿੱਚ ਕਰਨ ਜਾ ਰਿਹਾ ਹਾਂ, ਕਿਰਪਾ ਕਰਕੇ ਕਾਹਲੀ ਨਾ ਕਰਦਿਆਂ ਹੋਇਆਂ ਅਖੀਰ ਤੱਕ ਇਸ ਵੀਡੀਓ ਨੂੰ ਪੂਰਾ ਸੁਣਿਓ। ਪਿਛਲੇ ਦਿਨਾਂ ਦੌਰਾਨ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਜੋ ਲੰਮੇ ਸਮੇਂ ਤੋਂ ਕਈ ਪ੍ਰਕਾਰ ਦੇ ਵਿਵਾਦਾਂ ਨਾਲ ਜੁੜੇ ਰਹੇ ਨੇ, ਉਹ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ ਨੇ ਔਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਉਹਨਾਂ ਨੂੰ ਜੋ ਸੇਵਾ ਲਗਾਈ ਗਈ ਤੇ ਉਹਨਾਂ ਦੇ ਦੀਵਾਨਾਂ ਉੱਪਰ ਜੋ ਰੋਕ ਲੱਗੀ ਹੋਈ ਸੀ, ਉਹ ਰੋਕ ਅਕਾਲ ਤਖਤ ਸਾਹਿਬ ਵੱਲੋਂ ਹਟਾ ਦਿੱਤੀ ਗਈ। ਹੁਣ ਇਸ ਸਭ ਦੇ ਕਰਕੇ ਇੱਕ ਨਵਾਂ ਵਿਵਾਦ ਜਿਹੜਾ ਉਹ ਕੌਮ ਦੇ ਵਿੱਚ ਸ਼ੁਰੂ ਹੋ ਗਿਆ। ਕੁਝ ਲੋਕਾਂ ਨੇ ਇਸ ਘਟਨਾ ਨੂੰ ਗਲਤ ਕਿਹਾ, ਕੁਝ ਲੋਕਾਂ ਨੇ ਇਹਨੂੰ ਸਹੀ ਕਿਹਾ, ਕੁਝ ਲੋਕਾਂ ਨੇ ਧਾਰਮਿਕ ਪੱਖ ਤੋਂ ਵੇਖਿਆ, ਕੁਝ ਲੋਕਾਂ ਨੇ ਰਾਜਨੀਤਿਕ ਪੱਖ ਤੋਂ ਵੇਖਿਆ। ਪਰ ਇਸ ਸਾਰੇ ਸਿਸਟਮ ਦੇ ਵਿੱਚ ਜੋ ਬਿਆਨ ਭਾਈ ਰਣਜੀਤ ਸਿੰਘ ਹੋਣਾਂ ਨੇ ਆਪਣੇ ਮਨ ਨੂੰ ਅੱਗੇ ਰੱਖ ਕੇ ਕੀਤਾ, ਮੈਂ ਉਹ ਵੀ ਸੁਣਿਆ। ਭਾਈ ਕੁਲਦੀਪ ਸਿੰਘ ਗੜਗੱਜ ਹੋਣੀਂ ਜੋ ਲਹਿਰ ਆਰੰਭ ਕਰਨਾ ਚਾਹੁੰਦੇ ਨੇ, ਉਹਨਾਂ ਦਾ ਉਸ ਪ੍ਰਚਾਰ ਦੇ ਬਾਰੇ ਕੀ ਖਿਆਲ ਹੈ, ਉਹ ਗੱਲਾਂ ਨੂੰ ਵੀ ਆਪਾਂ ਸਾਰਿਆਂ ਨੇ ਸੁਣਿਆ ਹੈ। ਤੇ ਹੋਰ ਵੀ ਲੋਕਾਂ ਨੇ ਇਸ ਗੱਲ ਦੇ ਬਾਰੇ ਜੋ ਜੋ ਆਪਣੇ ਰਿਵਿਊ ਦਿੱਤੇ ਨੇ, ਉਹਨਾਂ ਗੱਲਾਂ ਨੂੰ ਆਪਾਂ ਭਲੀ ਭਾਂਤ ਸੁਣ ਚੁੱਕੇ ਹਾਂ। ਮੈਂ ਜਦੋਂ ਤੋਂ ਇਸ ਲਾਈਨ ਦੇ ਵਿੱਚ ਹਾਂ ਤੇ ਇਹ ਗੱਲ ਕਹਿਣ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ, ਇਹ ਗੱਲ ਸੱਚਮੁੱਚ ਹੈ ਵੀ ਅਸੀਂ ਪੜ੍ਹਿਆ ਤੇ ਬਹੁਤ ਇਹ ਗੁਰਬਾਣੀ ਨੂੰ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅਸੀਂ ਗੁਰਬਾਣੀ ਦੀ ਇਹ ਗੱਲ ਨੂੰ ਪੜ੍ਹਿਆ ਤੇ ਬਹੁਤ ਵੀ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਅਸੀਂ ਪੜ੍ਹਿਆ ਤਾਂ ਬਹੁਤ ਇਹ ਚੀਜ਼ਾਂ ਨੂੰ, ਪਰ ਜਦੋਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਝਾਤੀ ਮਾਰ ਕੇ ਵੇਖਦਾ ਤੇ ਸੱਚ ਜਾਣਿਓ, ਇਹ ਗੱਲਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਹੋਈਆਂ ਨਹੀਂ ਦਿਖਾਈ ਦਿੰਦੀਆਂ। ਅਸੀਂ ਆਪਣੇ ਮਨ ਦੇ ਉੱਤੇ ਕੰਮ ਨਹੀਂ ਕੀਤਾ, ਆਪਣੇ ਮਨ ਨੂੰ ਇਹ ਗੱਲਾਂ ਮੰਨਣ ਦੇ ਲਈ ਤਿਆਰ ਨਹੀਂ ਕੀਤਾ। ਇਹੀ ਕਾਰਨ ਹੈ ਵੀ ਅੱਜ ਸਾਡੀ ਕੌਮ ਵੱਖੋ ਵੱਖਰੇ ਗਰੁੱਪਾਂ ਦੇ ਵਿੱਚ ਵੰਡੀ ਹੋਈ ਹੈ। ਇੱਕ ਗਰੁੱਪ ਦਾ ਬੰਦਾ ਦੂਸਰੇ ਗਰੁੱਪ ਦੇ ਬੰਦੇ ਨੂੰ ਸੁਣ ਕੇ ਨਹੀਂ ਰਾਜੀ, ਦੂਸਰੇ ਗਰੁੱਪ ਦੇ ਬੰਦਿਆਂ ਨਾਲ ਬੈਠ ਕੇ ਨਹੀਂ ਰਾਜੀ। ਇੱਥੋਂ ਤੱਕ ਕਿ ਅਸੀਂ ਉਹਦਾ ਪਹਿਰਾਵਾ ਵੇਖ ਕੇ ਹੀ ਸਮਝ ਜਾਂਦੇ ਹਾਂ ਵੀ ਇਹ ਬੰਦਾ ਫਲਾਨੇ ਗਰੁੱਪ ਦਾ, ਅਸੀਂ ਉਹਦੇ ਨਾਲ ਗੱਲ ਕਰਕੇ ਨਹੀਂ ਰਾਜੀ ਹੁੰਦੇ। ਅਸੀਂ ਵੱਖੋ ਵੱਖਰੀਆਂ ਮਰਿਆਦਾਵਾਂ ਦੇ ਵਿੱਚ ਫਸ ਕੇ ਰਹਿ ਗਏ। ਪਰ ਜਿਹੜਾ ਉਹ ਅਕਾਲ ਪੁਰਖ ਮਾਲਕ ਪਰਮਾਤਮਾ ਦਾ ਬਖਸ਼ਿਆ ਅਸਲ ਸਿਧਾਂਤ ਸੀ ਜਿਸ ਸਿਧਾਂਤ ਨੂੰ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਚਨ ਕਹੇ ਸਨ ਵੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਅਸੀਂ ਉਹ ਖਾਲਸਾ ਨਹੀਂ ਬਣ ਸਕੇ। ਸਾਡੇ ਅੰਦਰ ਉਹ ਗੁਣ ਨਹੀਂ ਆਏ, ਅਸੀਂ ਰੱਬੀ ਗੁਣਾਂ ਨੂੰ ਆਪਣੇ ਅੰਦਰ ਨਹੀਂ ਲੈ ਕੇ ਆਏ, ਅਸੀਂ ਨਿਰਭਉ ਨਹੀਂ ਹੋਏ, ਨਿਰਵੈਰ ਨਹੀਂ ਹੋਏ। ਸਾਡੇ ਅੰਦਰ ਵੈਰ ਦੀ ਭਾਵਨਾ, ਇੱਥੋਂ ਤੱਕ ਵੀ ਜੇ ਅਸੀਂ ਗੁਰਬਾਣੀ ਨੂੰ ਪੜ੍ਹੀਏ ਤੇ ਸਿੱਖ ਦੇ ਅੰਦਰ ਦੁਸ਼ਮਣ ਦੇ ਪ੍ਰਤੀ ਵੀ ਵੈਰ ਦੀ ਭਾਵਨਾ ਨਹੀਂ ਹੋਣੀ ਚਾਹੀਦੀ। ਸਾਡਾ ਕਿਸੇ ਬੰਦੇ ਦੇ ਨਾਲ ਕੀ ਰੌਲਾ ਹੈ? ਜੇ ਕਿਸੇ ਦੇ ਨਾਲ ਸਾਡਾ ਦੁਨੀਆ ਦੇ ਵਿੱਚ ਰੌਲਾ ਵੀ ਹੈ ਤੇ ਸਾਡਾ ਰੌਲਾ ਉਹਨਾਂ ਮਨੁੱਖਾਂ ਦੇ ਨਾਲ ਪਿਆ ਹੈ ਜਿਹੜੇ ਇਨਸਾਨੀਅਤ ਨੂੰ ਪਰੇਸ਼ਾਨ ਕਰਨ ਵਾਲੇ ਸਨ, ਔਰੰਗਜ਼ੇਬ ਵਰਗੇ, ਜਹਾਂਗੀਰ ਵਰਗੇ, ਜਿਹੜੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੇ ਸਨ, ਸਾਡੇ ਮਸਲੇ ਉਹਨਾਂ ਦੇ ਨਾਲ ਪਏ ਨੇ। ਪਰ ਅਸੀਂ ਅੱਜ ਆਪੋ ਆਪ ਦੇ ਵਿੱਚ ਹੀ ਇੰਨੇ ਕੁ ਪਾਟ ਗਏ ਆ ਵੀ ਸੱਚ ਜਾਣਿਓ, ਇਸ ਰਸਤੇ ਦੇ ਉੱਪਰ ਤੁਰਨ ਵਾਲੇ ਇੱਕ ਇੱਕ ਪ੍ਰਚਾਰਕ ਵੀਰ ਨੂੰ ਬੜਾ ਸੋਚ ਸਮਝ ਕੇ ਚੱਲਣਾ ਪੈਂਦਾ, ਕਿਉਂਕਿ ਇੱਕ ਗੱਲ ਕਰੇ ਤੇ ਦੂਸਰੀ ਧਿਰ ਹੈ ਜਿਹੜੀ ਉਹ ਨਿਰਾਸ਼ ਹੋ ਜਾਂਦੀ ਹੈ, ਦੂਸਰੀ ਗੱਲ ਕਰੇ ਤੇ ਜਿਹੜੀ ਪਹਿਲੀ ਧਿਰ ਹੈ ਉਹ ਨਿਰਾਸ਼ ਹੋ ਜਾਂਦੀ ਹੈ। ਤੇ ਇਸ ਕਰਕੇ ਜੇ ਪ੍ਰਚਾਰ ਦੀ ਲਹਿਰ ਵੀ ਅੱਗੇ ਚੱਲਦੀ ਹੈ ਤੇ ਇਹ ਮਸਲੇ ਜਿਹੜੇ ਨੇ ਇਹ ਇਦਾਂ ਹੀ ਖੜੇ ਰਹਿਣੇ ਨੇ। ਸੋ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਵੱਲੋਂ ਇਹ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ ਵੀ ਉਹਨਾਂ ਨੇ ਇਹ ਯਤਨ ਕੀਤਾ ਵੀ ਇੱਕ ਸਾਂਝਾ ਪਲੇਟਫਾਰਮ ਤਿਆਰ ਕੀਤਾ ਜਾਵੇ, ਜਿਸ ਸਾਂਝੇ ਪਲੇਟਫਾਰਮ ਦੇ ਉੱਪਰੋਂ ਗੁਰਮਤਿ ਦੀ ਸਿੱਖੀ ਦੀ ਗੱਲ ਹੈ ਜਿਹੜੀ, ਪ੍ਰਚਾਰ ਦੀ ਲਹਿਰ ਹੈ ਜਿਹੜੀ, ਇਹਨੂੰ ਪ੍ਰਚੰਡ ਕੀਤਾ ਜਾ ਸਕੇ। ਤੇ ਇਸ ਲਹਿਰ ਨੂੰ ਲੈ ਕੇ ਹੀ ਮੈਂ ਦੋ ਕੁ ਬੇਨਤੀਆਂ ਜਥੇਦਾਰ ਸਾਹਿਬ ਨੂੰ ਕਰਨੀਆਂ ਚਾਹੁੰਦਾ, ਤੇ ਕੋਸ਼ਿਸ਼ ਕਰਿਓ ਵੀ ਮੇਰੇ ਜਿਹੜੇ ਇਹ ਵਿਚਾਰ ਨੇ ਇਹ ਅੱਗੇ ਜਥੇਦਾਰ ਜੀ ਤੱਕ ਜ਼ਰੂਰ ਪਹੁੰਚਣ। ਇੱਕ ਤੇ ਜਦੋਂ ਆਪਾਂ ਰਹਿਤ ਮਰਿਆਦਾ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਦੋ ਪ੍ਰਕਾਰ ਦੀ ਰਹਿਤ ਮਰਿਆਦਾ ਲਿਖੀ ਹੈ, ਸ਼ਖਸੀ ਰਹਿਣੀ ਤੇ ਪੰਥਕ ਰਹਿਣੀ। ਕਿਰਪਾ ਕਰਕੇ ਪ੍ਰਚਾਰਕਾਂ ਨੂੰ, ਜਿਨ੍ਹਾਂ ਨੂੰ ਤੁਸੀਂ ਇਸ ਲਹਿਰ ਦੇ ਨਾਲ ਜੋੜ ਕੇ ਚੱਲਣਾ ਹੈ, ਔਰ ਮੈਂ ਇਹ ਚਾਹੁੰਦਾ ਵੀ ਹਰ ਸੰਪਰਦਾਇ ਜਿਹੜੀ ਉਹ ਇਸ ਲਹਿਰ ਦੇ ਨਾਲ ਜੁੜੇ, ਹਰ ਸੰਪਰਦਾ ਦੇ ਇਹ ਪ੍ਰਚਾਰਕਾਂ ਨੂੰ ਇੱਕ ਗਾਈਡਲਾਈਨ ਹੈ ਜਿਹੜੀ ਉਹ ਤਿਆਰ ਕਰਕੇ ਦਿਓ ਵੀ ਸਟੇਜ ਦੇ ਉੱਪਰ ਜਦੋਂ ਗੱਲ ਕਰਨੀ ਹੈ ਉਦੋਂ ਇੰਨਾ ਕੁ ਵਿਸ਼ਾ, ਇੰਨੀ ਕੁ ਜਿਹੜਾ ਏਰੀਆ ਹੈ, ਇੰਨਾ ਕੁ ਦਾਇਰਾ, ਇਹ ਦਾਇਰੇ ਦੇ ਵਿੱਚ ਰਹਿ ਕੇ ਗੱਲ ਕਰਨੀ ਹੈ। ਤੇ ਜਿਹੜੀ ਸ਼ਖਸੀ ਰਹਿਣੀ ਹੈ ਉਹ ਕੋਈ ਵੀ ਵੀਰ ਕਿਸੇ ਵੀ ਸੰਪਰਦਾ ਦੇ ਨਾਲ ਜੁੜੇ, ਆਪਣੇ ਘਰ ਦੇ ਵਿੱਚ, ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਹ ਜਿਹੜੀ ਮਰਜ਼ੀ ਮਰਿਆਦਾ ਨੂੰ ਫੋਲੋ ਕਰਦਾ ਰਹੇ, ਜਿਸ ਪ੍ਰਕਾਰ ਮਰਜ਼ੀ ਰਹਿੰਦਾ ਰਹੇ। ਪਰ ਜਦੋਂ ਅਸੀਂ ਪੰਥਕ ਤੌਰ ਤੇ ਇਕੱਠੇ ਹੋ ਕੇ ਵਿਚਰਨਾ ਤੇ ਉੱਥੇ ਅਸੀਂ ਇੱਕ ਸਾਂਝਾ ਜਿਹੜਾ ਪਲੇਟਫਾਰਮ, ਇੱਕ ਸਾਂਝਾ ਜਿਹੜਾ ਦਾਇਰਾ ਉਹ ਬਣਾ ਕੇ ਰੱਖੀਏ, ਜਿਹਦੇ ਨਾਲ ਜਿਹੜਾ ਲੋਕਾਂ ਦੇ ਵਿੱਚੋਂ ਅਸੀਂ ਦੁਵਿਧਾਵਾਂ ਨੇ ਜਿਹੜੀਆਂ ਸਿੱਖੀ ਨੂੰ ਲੈ ਕੇ ਜਾਂ ਸਿੱਖੀ ਦੇ ਪ੍ਰਤੀ ਮਰਿਆਦਾ ਦੇ ਪ੍ਰਤੀ ਜਿਹੜੀਆਂ ਦੁਵਿਧਾਵਾਂ ਨੇ ਉਹਨਾਂ ਨੂੰ ਕੱਢ ਸਕੀਏ। ਇੱਕ ਸਾਂਝਾ ਪਲੇਟਫਾਰਮ ਹੈ ਜਿਹੜਾ ਉਹ ਤਿਆਰ ਹੋਣਾ ਚਾਹੀਦਾ ਹੈ।
ਬਹੁਤ ਜਥੇਬੰਦੀਆਂ ਇੱਦਾਂ ਦੀਆਂ ਨੇ ਜਿਹੜੀਆਂ ਗਰਾਊਂਡ ਲੈਵਲ ਦੇ ਉੱਪਰ ਨਿਸ਼ਕਾਮ ਪ੍ਰਚਾਰ ਦੀ ਸੇਵਾ ਕਰ ਰਹੀਆਂ ਨੇ। ਹਰ ਇਸ ਜਥੇਬੰਦੀ ਤੱਕ ਇੱਕ ਵਾਰੀ ਪਹੁੰਚ ਜ਼ਰੂਰ ਕਰਿਓ। ਤੇ ਦੂਸਰੀ ਬੇਨਤੀ ਹੈ ਜਿਹੜੀ ਮੈਂ ਉਹ ਸੰਗਤ ਨੂੰ ਕਰਨਾ ਚਾਹੁੰਦਾ, ਜਿਹੜੀ ਸੰਗਤ ਜੋ ਹੁਣ ਹੋ ਰਿਹਾ ਉਹਦੇ ਉੱਪਰ ਇਤਰਾਜ਼ ਖੜਾ ਕਰਦੀ ਹੈ। ਵੇਖੋ, ਪੰਜਾਬ ਦੇ ਵਿੱਚ ਇਸ ਸਮੇਂ ਕੀ ਹਾਲਾਤ ਨੇ, ਇਹ ਗੱਲਾਂ ਤੋਂ ਅਸੀਂ ਭਲੀ ਭਾਂਤ ਜਾਣੂ ਹਾਂ। ਸਾਨੂੰ ਪਤਾ ਹੈ ਕਿਵੇਂ ਪੰਜਾਬ ਦੇ ਨੌਜਵਾਨ ਨਸ਼ਿਆਂ ਦੇ ਨਾਲ ਮਰ ਰਹੇ ਨੇ, ਕਿਵੇਂ ਹੈ ਜਿਹੜੀ ਉਹ ਧਰਮ ਪਰਿਵਰਤਨ ਦੀ ਲਹਿਰ ਜ਼ੋਰ ਫੜ ਚੁੱਕੀ ਹੈ। ਪਤਿਤ ਪੁਣੇ ਦੇ ਵੱਲ, ਨੰਗੇਜਵਾਦ ਦੇ ਵੱਲ ਸਾਡੀ ਨੌਜਵਾਨੀ ਹੈ ਜਿਹੜੀ ਉਹ ਦੌੜ ਦੌੜ ਕੇ ਜਾ ਰਹੀ ਹੈ। ਸੋ ਇਸ ਸਾਰੇ ਹੀ ਮਸਲੇ ਦੇ ਵਿੱਚ ਮੈਂ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਤੁਹਾਨੂੰ ਲੱਗਦਾ ਵੀ ਜੋ ਹੋ ਰਿਹਾ ਉਹ ਗਲਤ ਹੈ, ਉਹ ਸਹੀ ਨਹੀਂ, ਤੇ ਕਿਰਪਾ ਕਰਕੇ ਤੁਹਾਡੇ ਕੋਲੇ ਕੀ ਪਲਾਨ ਹੈ ਜਿਸ ਪਲਾਨ ਦੇ ਨਾਲ ਤੁਸੀਂ ਇਹ ਪਤਿਤ ਪੁਣੇ ਦੀ ਔਰ ਨਸ਼ੇ ਦੀ ਔਰ ਵੱਧ ਰਹੇ ਨੰਗੇਜਵਾਦ ਦੀ ਤੇ ਧਰਮ ਪਰਿਵਰਤਨ ਦੀ ਲਹਿਰ ਨੂੰ ਰੋਕ ਕੇ ਜਿਹੜਾ ਸਿੱਖੀ ਦਾ ਪ੍ਰਚਾਰ ਕਰ ਸਕਦੇ ਹੋ। ਤੁਹਾਡੇ ਕੋਲੇ ਇਹਦਾ ਕੀ ਬਦਲ ਹੈ, ਤੁਹਾਡੇ ਕੋਲੇ ਇਹਦਾ ਕੀ ਪਲਾਨ ਹੈ, ਉਹ ਪਲਾਨ, ਉਹ ਬਦਲ ਹੈ ਜਿਹੜਾ ਉਹ ਜ਼ਰੂਰ ਸਾਂਝਾ ਕਰੋ। ਉਹ ਬਦਲ, ਉਹ ਪਲਾਨ ਜਥੇਦਾਰ ਜੀ ਤੱਕ ਲੈ ਕੇ ਜਾਓ, ਤਾਂ ਕਿ ਜੇ ਤੁਹਾਨੂੰ ਲੱਗਦਾ ਵੀ ਜੋ ਹੋ ਰਿਹਾ ਉਹ ਗਲਤ ਹੈ ਤੇ ਉਹ ਸਹੀ ਤਰੀਕੇ ਦੇ ਨਾਲ ਜੋ ਤੁਹਾਡੇ ਕੋਲੇ ਪਲੈਨਿੰਗ ਹੈ, ਜੇ ਉਹ ਪਲੈਨਿੰਗ ਵਾਕਈ ਮਜ਼ਬੂਤ ਹੈ ਤੇ ਉਸ ਪਲੈਨਿੰਗ ਦੇ ਮੁਤਾਬਕ ਹੈ ਜਿਹੜਾ ਉਹ ਸਿੱਖੀ ਦੀ ਲਹਿਰ ਨੂੰ ਪ੍ਰਚੰਡ ਕਰ ਸਕਣ। ਸੋ ਸਾਰੀਆਂ ਹੀ ਸੰਪਰਦਾਵਾਂ, ਸੰਸਥਾਵਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਭਾਈ ਬਥੇਰਾ ਸਮਾਂ ਅਸੀਂ ਆਪਸ ਦੇ ਵਿੱਚ ਲੜ ਲਿਆ, ਗਰੁੱਪ ਬਾਜ਼ੀਆਂ ਦੇ ਵਿੱਚ ਵੰਡੇ ਗਏ, ਸਾਡੇ ਮਨ ਦੀ ਹਾਲਤ ਇਦਾਂ ਦੀ ਬਣ ਗਈ ਵੀ ਅਸੀਂ ਕਿਤੇ ਨਾ ਕਿਤੇ ਇੱਕ ਗਰੁੱਪ ਦੇ ਪੱਖ ਦੇ ਵਿੱਚ ਤੇ ਦੂਸਰੇ ਗਰੁੱਪ ਦੇ ਵਿਰੋਧ ਦੇ ਵਿੱਚ ਬੋਲਦੇ ਰਹੇ ਹਾਂ। ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖੀ ਦੀਆਂ ਜੜ੍ਹਾਂ ਆਪ ਹੀ ਵੱਢਦੇ ਰਹੇ ਹਾਂ। ਸਿੱਖ ਕੌਮ ਦੀ ਇੱਕ ਸੰਪਰਦਾ ਦੂਸਰੀ ਸੰਪਰਦਾ ਦਾ ਵਿਰੋਧ ਕਰਦੀ ਹੈ, ਦੂਸਰੀ ਤੀਸਰੀ ਦੀ। ਅਸੀਂ ਇਹਦੇ ਨਾਲ ਕੋਈ ਕਿਸੇ ਦੂਸਰੇ ਦਾ ਨਹੀਂ, ਆਪਣਾ ਹੀ ਨੁਕਸਾਨ ਕੀਤਾ। ਸੋ ਹੁਣ ਜੇ ਜਥੇਦਾਰ ਅਕਾਲ ਤਖਤ ਸਾਹਿਬ ਇਸ ਲਹਿਰ ਨੂੰ ਸ਼ੁਰੂ ਕਰਕੇ ਪੰਥ ਨੂੰ ਇਕੱਠਾ ਕਰਕੇ ਜੋ ਸਾਡੇ ਅਸਲ ਦੁਸ਼ਮਣ ਨੇ, ਜੇ ਉਹਨਾਂ ਦੇ ਨਾਲ ਮੁਕਾਬਲਾ ਕਰਨ ਦੇ ਲਈ ਕੌਮ ਨੂੰ ਤਿਆਰ ਬਰ ਤਿਆਰ ਕਰਨਾ ਚਾਹੁੰਦੇ ਨੇ ਤੇ ਅਸੀਂ ਸੱਚਮੁੱਚ ਉਹਨਾਂ ਦਾ ਸਾਥ ਦਈਏ। ਤੇ ਜੇ ਅਸੀਂ ਫਿਰ ਉਹਨਾਂ ਦਾ ਸਾਥ ਨਹੀਂ ਦੇ ਸਕਦੇ, ਫਿਰ ਸਾਡੇ ਕੋਲੇ ਪਲਾਨ ਕੀ ਹੈ, ਸਾਡੇ ਕੋਲੇ ਇਹਦਾ ਬਦਲ ਕੀ ਹੈ? ਆਪਣੇ ਉਹ ਵਿਚਾਰ ਨੇ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਉੱਪਰ ਜ਼ਰੂਰ ਰੱਖੋ, ਆਪਣੇ ਉਹ ਵਿਚਾਰ ਨੇ ਜਿਹੜੇ ਉਹ ਜਥੇਦਾਰ ਜੀ ਤੱਕ ਜ਼ਰੂਰ ਲੈ ਕੇ ਜਾਓ, ਤਾਂ ਕਿ ਅਸੀਂ ਜਿਹੜਾ ਆਪਣੀ ਕੌਮ ਨੂੰ ਹੈ ਜਿਹੜਾ ਉਹ ਅੱਗੇ ਨੂੰ ਲੈ ਕੇ ਵਧ ਸਕੀਏ। ਜਿਵੇਂ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਇਆ, ਉਹ ਨੁਕਸਾਨ ਨੂੰ ਰੋਕ ਕੇ ਅਸੀਂ ਇੱਕ ਨਵੇਂ ਤਰੀਕੇ ਦਾ ਸੋਹਣਾ ਪੰਜਾਬ ਹੈ ਜਿਹੜਾ ਉਹ ਵਸਾਉਣ ਦੇ ਲਈ ਸਾਰੇ ਹੀ ਯਤਨਸ਼ੀਲ ਹੋਈਏ। ਮੈਂ ਆਸ ਕਰਦਾ ਵੀ ਸਾਰੀ ਸੰਗਤ ਹੈ ਜਿਹੜੀ ਉਹ ਮੇਰੀ ਇਸ ਬੇਨਤੀ ਨੂੰ ਸੁਣੇਗੀ ਔਰ ਆਪਣੇ ਮਨ ਦੇ ਜਿਹੜੇ ਵਿਚਾਰ ਨੇ ਉਹਨਾਂ ਨੂੰ ਜਥੇਦਾਰ ਜੀ ਤੱਕ ਲੈ ਕੇ ਜਾਣ ਦਾ ਯਤਨ ਕਰੇਗੀ। ਮੈਂ ਇਹ ਬੇਨਤੀ ਕਰਦਾ, ਮੈਂ ਅੱਜ ਤੱਕ ਕਦੇ ਕਿਸੇ ਗਰੁੱਪ ਦੇ ਨਾਲ ਵਿਚਰਿਆ, ਕਦੇ ਕਿਸੇ ਗਰੁੱਪ ਦੇ ਨਾਲ ਵਿਚਰਿਆ, ਪਰ ਨਿਰੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਹੋ ਕੇ, ਨਿਰਵੈਰ ਹੋ ਕੇ ਅਸੀਂ ਕਦੇ ਵੀ ਨਹੀਂ ਰਹਿ ਸਕੇ। ਜੇ ਇੱਕ ਗਰੁੱਪ ਦੇ ਨਾਲ ਵਿਚਰੇ ਆ, ਦੂਸਰੇ ਗਰੁੱਪ ਦੇ ਵਿਰੁੱਧ ਬੋਲ ਕੇ ਅਸੀਂ ਉਹਨਾਂ ਦੇ ਨਾਲ ਵੈਰ ਦੀ ਭਾਵਨਾ ਰੱਖਦੇ ਰਹੇ ਆ। ਜੇ ਦੂਸਰੇ ਗਰੁੱਪ ਦੇ ਨਾਲ ਵਿਚਰੇ ਆ ਤੇ ਤੀਸਰਿਆਂ ਦੇ ਨਾਲ ਵੈਰ ਦੀ ਭਾਵਨਾ ਰੱਖਦੇ ਰਹੇ ਆ। ਸੋ ਹੁਣ ਇਹ ਸਮਾਂ ਹੈ, ਅਸੀਂ ਇਹ ਸਾਰਾ ਕੁਝ ਬੰਦ ਕਰਕੇ ਅਸਲ ਜੋ ਪੰਜਾਬ ਦੇ ਦੁਸ਼ਮਣ ਨੇ ਉਹਨਾਂ ਵੈਰੀਆਂ ਦੇ ਨਾਲ, ਜਿਹੜੇ ਪੰਜਾਬ ਦਾ ਨੁਕਸਾਨ ਕਰਨਾ ਚਾਹੁੰਦੇ ਨੇ, ਇਨਸਾਨੀਅਤ ਦਾ ਨੁਕਸਾਨ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਜਿਵੇਂ ਦਾ ਇਹ ਸਮਾਂ ਹੈ, ਵਿਚਾਰਾਂ ਦੀ ਜੰਗ ਦਾ ਸਮਾਂ ਹੈ, ਆਪਣੇ ਵਿਚਾਰ ਨੇ ਜਿਹੜੇ ਉਸੇ ਪ੍ਰਕਾਰ ਅਸੀਂ ਬਣਾ ਕੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਨੂੰ ਮਾਣਦਿਆਂ ਹੋਇਆਂ ਅਸੀਂ ਗੁਰਮਤਿ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਕਰੀਏ। ਸਾਰੀ ਹੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।